ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਮੇਰੇ YouTube channel Italian with Kulwinder ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇਹ ਵੀਡੀਓ Imperativo ਦਾ parte 2 ਆ। ਇਸ ਵੀਡੀਓ ਵਿੱਚ ਅਸੀਂ ਬਹੁਤ ਸਾਰੀ ਐਗਜ਼ਾਮਪਲ ਦੇ ਥਰੂ ਸਿੱਖਾਂਗੇ ਕਿ ਅਸੀਂ ਸੈਕਿੰਡ ਪਰਸਨ ਤੂੰ ਦੇ ਨਾਲ ਕਿਵੇਂ ਗੱਲਬਾਤ ਕਰ ਸਕਦੇ ਹਾਂ in form of the order, ਮਤਲਬ ਕਿਸੇ ਨੂੰ ਅਸੀਂ ਆਰਡਰ ਕਿਵੇਂ ਦੇ ਸਕਦੇ ਹਾਂ ਇੱਕ ਸਿੰਗਲ ਪਰਸਨ ਨੂੰ। ਜੇ ਤੁਸੀਂ ਸਿੱਖਣਾ ਚਾਹੁੰਦੇ ਹੋ ਤਾਂ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹਿਣਾ। ਵੀਡੀਓ ਪਸੰਦ ਆਵੇ ਤਾਂ ਇੱਕ ਲਾਈਕ ਜ਼ਰੂਰ ਕਰਨਾ, ਵੀਡੀਓ ਨੂੰ ਸ਼ੇਅਰ ਵੀ ਕਰਨਾ ਤੇ ਲਾਸਟ ਦੇ ਵਿੱਚ ਹਮੇਸ਼ਾ ਦੀ ਤਰ੍ਹਾਂ tocca a te ਹੋਵੇਗਾ। ਤੁਸੀਂ ਉਹ ਵਾਲੇ ਸੈਂਟੈਂਸਸ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਮੈਨੂੰ ਜ਼ਰੂਰ ਭੇਜਣਾ। ਆਜੋ ਜੀ, ਅੱਜ ਦੀ ਵੀਡੀਓ ਕਰਦੇ ਹਾਂ ਸਟਾਰਟ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਇਟਾਲੀਅਨ ਵਿੱਚ ਤਿੰਨ ਪ੍ਰਕਾਰ ਦੀਆਂ ਕਿਰਿਆਵਾਂ ਭਾਵ ਵੈਰਵੀਆਂ ਹੁੰਦੀਆਂ ਨੇ। ਫਸਟ ਕੈਟਾਗਰੀ ਆ ਜਾਂਦੀ ਹੈ ਆਰੇ ਵਾਲੀ, ਜਿਹੜੀਆਂ ਵੈਰਵੀਆਂ ਆਰੇ ਨਾਲ ਖਤਮ ਹੁੰਦੀਆਂ ਨੇ। ਜੇ ਤੁਸੀਂ ਇਹਨਾਂ ਵੈਰਵੀਆਂ ਦਾ Imperativo ਬਣਾਉਣਾ ਚਾਹੁੰਦੇ ਹੋ, ਮਤਲਬ ਤੁਸੀਂ ਆਰਡਰ ਦੇਣਾ ਚਾਹੁੰਦੇ ਹੋ ਸੈਕਿੰਡ ਪਰਸਨ ਸਿੰਗੋਲਾਰੇ ਨੂੰ, ਤਾਂ ਕਿਵੇਂ ਬਣਾਓਗੇ ਤੁਸੀਂ? Prendi la radice del verbo e aggiungi a। ਤੁਸੀਂ verbo parlare ਦੇਖੋ, ਆਰੇ ਵਾਲੀ ਵਰਬ ਆ, ਇਹਦਾ ਆਰੇ ਕੱਟ ਦੇਣਾ, ਇਹਦਾ radice ਬਚ ਜਾਣਾ parl। ਤੁਸੀਂ Imperativo ਬਣਾਉਣ ਦੇ ਲਈ ਆ ਐਡ ਕਰੋਗੇ, ਯਾਨੀ ਕਿ ਸੈਕਿੰਡ ਪਰਸਨ ਨੂੰ ਤੁਸੀਂ ਕਹਿ ਸਕਦੇ ਹੋ parla, ਯਾਨੀ ਕਿ ਬੋਲ। ਜਦੋਂ ਤੁਸੀਂ ਡਾਇਰੈਕਟ ਕਿਸੇ ਨੂੰ ਡਾਇਰੈਕਟ ਗੱਲ ਕਰਨਾ ਚਾਹੁੰਦੇ ਹੋ ਕਿਸੇ ਨਾਲ ਜਿਹਨੂੰ ਤੁਸੀਂ ਚੰਗੇ ਤਰੀਕੇ ਨਾਲ ਜਾਣਦੇ ਹੋ, ਫਿਰ ਤੁਸੀਂ parla ਕਹਿ ਸਕਦੇ ਹੋ। ਜਿੱਦਾਂ ਕਿ ਇਹ ਐਗਜ਼ਾਮਪਲ ਦੇਖੋ, Ascolta, puoi venire alla festa? ਹੁਣ ਇੱਥੇ ਦੋ ਜਣੇ ਆਪਸ ਵਿੱਚ ਗੱਲ ਕਰ ਰਹੇ ਨੇ, ਵਨ ਟੂ ਵਨ ਗੱਲ ਹੋ ਰਹੀ ਆ, ਯਾਨੀ ਕਿ ਸੈਕਿੰਡ ਪਰਸਨ ਆ ਜਿਹੜਾ ਤੂੰ, ਉਹ ਸਿੰਗੋਲਾਰੇ ਆ ਤੇ ਫਸਟ ਲੇਡੀ ਸੈਕਿੰਡ ਲੇਡੀ ਨੂੰ ਕਹਿ ਰਹੀ ਆ ascolta। Ascolta ਸ਼ਬਦ ਕੀ ਆ? Imperativo, ਵੀ ਮੇਰੀ ਗੱਲ ਸੁਣ, ਤੂੰ ਫੇਸਤੇ ਤੇ ਆਵੇਂਗੀ, ਤੂੰ ਆ ਸਕਦੀ ਹੈ। Ascolta ਕੀ ਆ? ਸੈਂਟੈਂਸ Imperativo, ਮਤਲਬ ਸਿੱਧਾ ਡਾਇਰੈਕਟ ਤੁਸੀਂ ਕਿਸੇ ਨੂੰ ਜਦੋਂ ਆਰਡਰ ਦਿੰਦੇ ਹੋ ਜਾਂ ਸੁਝਾਅ ਦਿੰਦੇ ਹੋ, ਉਦੋਂ ਤੁਸੀਂ Imperativo use ਕਰ ਸਕਦੇ ਹੋ। Per esempio, mangiare, ਜੇ ਤੁਸੀਂ ਇਹਦਾ Imperativo ਬਣਾਉਣਾ ਚਾਹੁੰਦੇ ਹੋ ਤੂੰ ਦੇ ਨਾਲ, ਤਾਂ ਤੁਸੀਂ ਕਹੋਗੇ mangia, ਖਾ ਲਾ। Giocare, gioca। Lavorare, lavora। Aspettare, aspetta, ਰੁਕ ਜਾ। Camminare, cammina, ਤੁਰ ਲਾ। ਕਹਿਣ ਦਾ ਭਾਵ ਜਦੋਂ ਤੁਸੀਂ ਕਿਸੇ ਨਾਲ ਗੱਲ ਕਰ ਰਹੇ ਹੋ, ਉਹ ਪਰਸਨ ਇੱਕ ਹੈ ਤੇ ਤੁਸੀਂ ਉਹਨੂੰ ਕੋਈ ਆਰਡਰ ਦੇਣਾ ਚਾਹੁੰਦੇ ਹੋ ਤੇ ਵੈਰਬੋ ਆਰੇ ਨਾਲ ਖਤਮ ਹੁੰਦੀ ਆ, ਤਾਂ ਤੁਸੀਂ ਇਸ ਤਰੀਕੇ ਨਾਲ ਆਰਡਰ ਦੇ ਸਕਦੇ ਹੋ। ਜੇ ਤੁਸੀਂ ਪੋਜ਼ੀਟਿਵ ਵੇ 'ਚ ਗੱਲ ਕਰਨਾ ਚਾਹੁੰਦੇ ਹੋ, ਕਹਿਣ ਦਾ ਭਾਵ ਨਹੀਂ ਯੂਜ਼ ਨਹੀਂ ਕਰਨਾ ਚਾਹੁੰਦੇ, ਤਾਂ ਤੁਸੀਂ ਇਸ ਤਰੀਕੇ ਨਾਲ Imperativo ਬਣਾ ਸਕਦੇ ਹੋ verbi ਆਰੇ ਦਾ।
ਸਮ ਟਾਈਮ ਅਸੀਂ ਆਰਡਰ ਦਿੰਦੇ ਹਾਂ ਨਾ ਦੇ ਵਿੱਚ, ਜਿੱਦਾਂ ਅਸੀਂ ਕਹਿੰਦੇ ਹਾਂ ਨਾ ਸੌ, ਨਾ ਖਾ। ਇਹੋ ਜਿਹੇ ਸੈਂਟੈਂਸ ਅਸੀਂ ਕਿਵੇਂ ਬਣਾ ਸਕਦੇ ਹਾਂ? ਜੇ verbi are ਵਾਲੀ ਆ ਤਾਂ ਸਿਰਫ ਔਰ ਸਿਰਫ ਅਸੀਂ ਕੀ ਕਰਨਾ, verbo ਤੋਂ ਪਹਿਲਾਂ non add ਕਰ ਦੇਣਾ। ਜਿਵੇਂ ਕਿ parlare ਹੁੰਦਾ ਬੋਲਣਾ, ਜੇ ਅਸੀਂ ਕਹਿਣਾ ਚਾਹੁੰਦੇ ਹਾਂ ਨਾ ਬੋਲ, ਤੂੰ ਨਾ ਬੋਲ, ਤਾਂ ਫਿਰ ਅਸੀਂ ਕਹਾਂਗੇ non parlare। ਤੂੰ ਨਾ ਬੋਲ, non parli ਨਹੀਂ ਕਹਾਂਗੇ, non parlare ਕਹਾਂਗੇ। Verbo as it is, ਜਿਵੇਂ ਕਿ infinito form ਹੀ ਯੂਜ਼ ਕਰਾਂਗੇ। I hope ਤੁਹਾਨੂੰ ਸਮਝ ਆ ਰਿਹਾ ਹੋਵੇਗਾ। ਜੇ ਵੀਡੀਓ ਪਸੰਦ ਆ ਰਹੀ ਹੈ, ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। Per esempio, mangia, ਖਾ ਲਾ, ਨਾ ਖਾ, non mangiare। Parla, ਜਾਣੀ ਕਿ ਤੂੰ ਬੋਲ, ਤੂੰ ਨਾ ਬੋਲ, non parlare। Gioca, ਤੂੰ ਖੇਡ ਲਾ, non giocare, ਤੂੰ ਨਾ ਖੇਡ। Aspetta, ਰੁਕ ਜਾ, non aspettare, ਨਾ ਰੁਕ। Cammina, ਤੁਰ ਪਾ, ਜਾਂ ਨਾ ਤੁਰਨ ਕਹਿਣਾ ਚਾਹੁੰਦੇ ਹੋ ਤੁਸੀਂ, ਫਿਰ ਤੁਸੀਂ ਕਹੋਗੇ non camminare, ਨਾ ਕਿ non cammina। I hope ਤੁਹਾਨੂੰ ਡਿਫਰੈਂਸ ਸਮਝ ਆ ਰਿਹਾ ਹੋਵੇਗਾ। ਹੁਣ ਇਹਨਾਂ ਦੀ ਵਰਤੋਂ ਦੇਖ ਲੈਂਦੇ ਹਾਂ ਅਸੀਂ ਵਾਕਾਂ ਵਿੱਚ ਕਿਵੇਂ ਕਰ ਸਕਦੇ ਹਾਂ। Parla con me, ਮੇਰੇ ਨਾਲ ਬੋਲ। ਜੇ ਸਾਹਮਣੇ ਵਾਲਾ ਬੰਦਾ ਇੱਕ ਹੈ, ਜਾਣੀ ਕਿ ਤੁਹਾਡੇ ਵਾਸਤੇ ਤੂੰ ਹੈ, ਤਾਂ ਤੁਸੀਂ parla con me ਕਹਿ ਸਕਦੇ ਹੋ। Gioca con i tuoi amici, ਆਪਣੇ ਦੋਸਤਾਂ ਨਾਲ ਖੇਡ, ਜਾਣੀ ਕਿ ਤੁਸੀਂ ਆਪਣੇ ਬੱਚੇ ਨੂੰ ਆਰਡਰ ਦੇ ਰਹੇ ਹੋ। Cammina più veloce, ਤੇਜ਼ੀ ਨਾਲ ਚੱਲ ਜਾਂ ਤੇਜ਼ੀ ਨਾਲ ਚੱਲੋ। Insegna ai bambini, ਬੱਚਿਆਂ ਨੂੰ ਸਿਖਾਓ ਜਾਂ ਬੱਚਿਆਂ ਨੂੰ ਪੜ੍ਹਾ ਦੇ। ਇਸ ਤਰੀਕੇ ਨਾਲ ਅਸੀਂ Frasi Imperativi use ਕਰਦੇ ਹਾਂ। ਹਾਂਜੀ, ਇਟਾਲੀਅਨ ਵਿੱਚ ਦੂਜੀ ਪ੍ਰਕਾਰ ਦੀਆਂ ਵੈਰਬੀਆਂ ਹੁੰਦੀਆਂ ਨੇ ਜਿਹੜੀਆਂ ਕਿ ਐਰੇ ਦੇ ਨਾਲ ਖਤਮ ਹੁੰਦੀਆਂ ਨੇ। ਜੇ ਤੁਸੀਂ ਵੈਰਬੀ ਐਰੇ ਵਾਲੀਆਂ ਵੈਰਬੀਆਂ ਨੂੰ imperativo ਬਣਾਉਣਾ ਚਾਹੁੰਦੇ ਹੋ ਤਾਂ ਕਿਵੇਂ ਬਣਾਉਂਗੇ ਤੂੰ ਦੇ ਨਾਲ? ਉਸੇ ਤਰੀਕੇ ਨਾਲ ਅਸੀਂ ਇਹਦਾ ਐਰੇ ਕੱਟ ਦਾਂਗੇ ਤੇ radice ਕੱਢ ਲਾਂਗੇ, ਜਿਹੜਾ ਕਿ ਆ ਜਾਏਗਾ verbo correre ਦਾ corr, ਤੇ ਇਹਦੇ ਵਿੱਚ ਅਸੀਂ ਐਡ ਕਰਾਂਗੇ ਈ, ਕਹਿਣ ਦਾ ਭਾਵ ਇੰਗਲਿਸ਼ ਦੀ ਆਈ। ਜੇ ਅਸੀਂ ਕਹਿਣਾ ਚਾਹੁੰਦੇ ਹਾਂ ਸੈਕਿੰਡ ਪਰਸਨ ਨੂੰ ਕਿ ਭੱਜ ਲਾ, ਤਾਂ ਤੁਸੀਂ ਕਹੋਗੇ corri। Per esempio, verbo ridere। Verbo ridere ਦਾ ਐਰੇ ਕੱਟ ਕੇ ਅਸੀਂ radice ਕੱਢ ਲਾਂਗੇ ਰਿਦ, ਤੇ ਅਸੀਂ ਆਈ ਐਡ ਕਰ ਦਾਂਗੇ, ਕਹਿਣ ਦਾ ਭਾਵ ਈ ਐਡ ਕਰ ਦਾਂਗੇ, ਜਾਣੀ ਕਿ ਤੂੰ ਹੱਸ, ridi। Vedere, vedi, ਦੇਖੀ। Rimanere, rimani, ਰਹਿ ਜਾਂ ਰਹੋ। Credere, Credi, ਵਿਸ਼ਵਾਸ ਕਰ। Rispondere, rispondi, ਕਹਿਣ ਦਾ ਭਾਵ ਜਵਾਬ ਦੇ। ਉਸੇ ਤਰੀਕੇ ਨਾਲ ਜੇ ਤੁਸੀਂ ਇਹਨਾਂ ਵੈਰਬੀਆਂ ਦਾ ਨੈਗੇਟਿਵ imperativo ਬਣਾਉਣਾ ਚਾਹੁੰਦੇ ਹੋ, ਤਾਂ ਜਿਵੇਂ ਤੁਸੀਂ verbo are ਵਾਲੇ ਦੇ ਅੱਗੇ non add ਕਰਿਆ ਸੀ, ਉਸੇ ਤਰੀਕੇ ਨਾਲ ere ਵਾਲੀਆਂ ਵੈਰਬੀਆਂ ਦੇ ਨਾਲ ਵੀ ਤੁਸੀਂ non add ਕਰ ਦੋਗੇ। ਜਿਵੇਂ ਕਿ vedere, ਦੇਖ। ਜੇ ਤੁਸੀਂ ਕਹਿਣਾ ਚਾਹੁੰਦੇ ਹੋ ਨਾ ਦੇਖ, ਫਿਰ ਤੁਸੀਂ ਕਹੋਗੇ non vedere, ਨਾ ਵੇਖ ਜਾਂ ਨਾ ਦੇਖ। Per esempio, ridi, ਹੱਸ, ਨਾ ਹੱਸ, non ridere। ਫਿਰ ਤੁਸੀਂ non ridi ਨਹੀਂ ਕਹੋਗੇ, non ridere ਕਹੋਗੇ। Verbo infinito use ਕਰੋਗੇ ਤੇ ਅੱਗੇ non use ਕਰੋਗੇ ਨੈਗੇਟਿਵ imperativo ਬਣਾਉਣ ਦੇ ਵਾਸਤੇ। Vedi, ਦੇਖੀ ਜਾਂ ਦੇਖ। Non vedere, ਨਾ ਦੇਖ। Rimani, ਰਹਿ। Non rimanere, ਨਾ ਰਹੋ। Credi, ਵਿਸ਼ਵਾਸ ਕਰ। Non credere, ਨਾ ਵਿਸ਼ਵਾਸ ਕਰ। Rispondi, ਜਵਾਬ ਦੇ। Non rispondere, ਨਾ ਜਵਾਬ ਦੇ। ਤੁਸੀਂ ਇਹਨਾਂ ਦੀ ਵਰਤੋਂ ਆਪਣੀ ਗੱਲਬਾਤ ਦੌਰਾਨ ਕਿੱਦਾਂ ਕਰ ਸਕਦੇ ਹੋ? Ridi di più, ਹੋਰ ਹੱਸ। Perché il tuo sorriso è bello, ਕਿਉਂਕਿ ਤੁਹਾਡੀ ਸਮਾਈਲ ਆ ਜਿਹੜੀ ਉਹ ਬਹੁਤ ਸੋਹਣੀ ਹੈ। Vedi cosa sta succedendo lì, ਦੇਖੋ ਜਾਂ ਦੇਖ ਉੱਥੇ ਕੀ ਹੋ ਰਿਹਾ ਹੈ। Rimani qui, ਇੱਥੇ ਰਹੋ। Non andare lì, ਉੱਥੇ ਨਾ ਜਾਓ। Credi, ਵਿਸ਼ਵਾਸ ਕਰੋ ਜਾਂ ਵਿਸ਼ਵਾਸ ਕਰ। Non c'è niente, ਇੱਥੇ ਕੁਝ ਵੀ ਨਹੀਂ ਆ। Rispondi alla maestra, ਅਧਿਆਪਕ ਨੂੰ ਜਵਾਬ ਦੇ ਜੋ ਉਹ ਪੁੱਛ ਰਹੀ ਹੈ। I hope ਤੁਹਾਨੂੰ ਵੀਡੀਓ ਪਸੰਦ ਆ ਰਹੀ ਹੋਵੇਗੀ। ਜੇ ਪਸੰਦ ਆ ਰਹੀ ਹੈ, ਪਲੀਜ਼ ਲਾਈਕ ਜ਼ਰੂਰ ਕਰਨਾ। ਨੰਬਰ 3, ਵੈਰਵੀਆਂ ਜਿਹੜੀਆਂ ਈਰੇ ਦੇ ਨਾਲ ਖਤਮ ਹੁੰਦੀਆਂ ਨੇ, ਉਹਨਾਂ ਦਾ ਅਸੀਂ imperativo second person ਦੇ ਲਈ ਕਿਵੇਂ ਬਣਾ ਸਕਦੇ ਹਾਂ? ਦੇਖੋ, Prendi la radice del verbo। ਅਸੀਂ radice ਕਿਵੇਂ ਕੱਢਦੇ ਹਾਂ? ਈਰੇ, ਆਰੇ ਤੇ ਐਰੇ ਨੂੰ ਕੱਟ ਕੇ ਜਿਹੜਾ ਪਾਰਟ ਬਚ ਜਾਂਦਾ, ਅਸੀਂ ਉਹਨੂੰ radice ਕਹਿੰਦੇ ਹਾਂ। ਜਿੱਦਾਂ ਕਿ partire ਦਾ part ਤੇ pulire ਦਾ ਪੁੱਲ, ਇਹਨੂੰ ਕਹਿੰਦੇ ਆ radice। ਤੇ ਅਸੀਂ ਇਹਦੇ ਵਿੱਚ ਐਡ ਕਰਾਂਗੇ ਈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਈਰੇ ਵਾਲੀਆਂ ਵੈਰਬੀਆਂ ਦੋ ਟਾਈਪ ਦੀਆਂ ਹੁੰਦੀਆਂ ਨੇ, ਇੱਕ ਤਾਂ ਨਾਰਮਲ, ਇੱਕ ਹੁੰਦੀਆਂ ਨੇ ਇਸਕ ਵਾਲੀਆਂ। ਇਸੇ ਤਰੀਕੇ ਨਾਲ ਇਸਕ ਦੇ ਨਾਲ ਅਸੀਂ ਇੱਕ ਆਈ ਐਡ ਕਰ ਦਾਂਗੇ ਪਿੱਛੇ, ਜਿਵੇਂ ਕਿ partire ਦਾ ਬਣ ਜਾਏਗਾ tu parti, tu pulisci। Per esempio, sentire, ਮਹਿਸੂਸ ਕਰਨਾ ਜਾਂ ਸੁਣਨਾ। ਜੇ ਤੁਸੀਂ ਆਰਡਰ ਦੇਣਾ ਚਾਹੁੰਦੇ ਹੋ ਕਿਸੇ ਨੂੰ, ਸੈਕਿੰਡ ਪਰਸਨ ਨੂੰ, ਜੋ ਕਿ singolare ਹੋਵੇਗਾ, ਇੱਕ ਪਰਸਨ ਹੋਵੇਗਾ, ਤਾਂ ਤੁਸੀਂ ਕਹੋਗੇ senti, ਸੁਣ ਜਾਂ ਮਹਿਸੂਸ ਕਰ। Dormire, dormi, ਸੌਂ ਜਾ। Finire, finisci, ਖਤਮ ਕਰ। Preferire, preferisci, ਤੂੰ ਕੀ ਪਸੰਦ ਕਰਦਾ ਹੈ। Avvertire ਮਤਲਬ ਧਿਆਨ ਦੇ ਜਾਂ ਚੇਤਾਵਨੀ ਰੱਖ ਜਾਂ ਚੁਕੰਨਾ ਰਹਿ, avverti।
ਜੇ ਤੁਸੀਂ ਕਿਸੇ ਨੂੰ ਨਾ ਦੇ ਵਿੱਚ ਆਰਡਰ ਦੇਣਾ ਚਾਹੁੰਦੇ ਹੋ ਜਾਂ ਨਾ ਸੌ, ਨਾ ਖਾ, ਕਹਿਣ ਦਾ ਭਾਵ verbi ਜਿਹੜੀਆਂ ਈਰੇ ਦੇ ਨਾਲ ਖਤਮ ਹੁੰਦੀਆਂ ਨੇ, ਉਹਨਾਂ ਨੂੰ ਅਸੀਂ ਕਿੱਦਾਂ ਬਣਾ ਸਕਦੇ ਹਾਂ? ਇਹ ਵੀ ਬਹੁਤ ਸਿੰਪਲ ਆ। ਜਿਵੇਂ ਅਸੀਂ ਪਹਿਲੀਆਂ ਦੋ ਵੈਰਬੀਆਂ ਬਣਾਉਂਦੇ ਹਾਂ ਨੈਗੇਟਿਵ ਦੇ ਵਿੱਚ, ਉਸੇ ਤਰੀਕੇ ਨਾਲ ਇਹ ਵੀ ਬਣਾਵਾਂਗੇ। ਜਸਟ ਔਰ ਜਸਟ ਨੌਨ ਐਡ ਕਰ ਦਾਂਗੇ verbo ਤੋਂ ਅੱਗੇ, ਜਿਵੇਂ ਕਿ non venire, ਨਾ ਆ। Per esempio, senti, ਸੁਣ, non sentire, ਨਾ ਸੁਣ, dormi, ਸੌਂ ਜਾ, non dormire, ਨਾ ਸੌਂ, finisci, ਖਤਮ ਕਰ ਦੇ, ਨਾ ਖਤਮ ਕਰ, non finire, preferisci, ਤੂੰ ਪਸੰਦ ਕਰਦਾ, ਤੂੰ ਨਹੀਂ ਪਸੰਦ ਕਰਦਾ, non preferire, avverti, ਧਿਆਨ ਦੇ, non avvertire, ਨਾ ਧਿਆਨ ਦੇ। I hope ਤੁਹਾਨੂੰ ਇਹ ਡਿਫਰੈਂਸ ਸਮਝ ਆਇਆ ਹੋਵੇਗਾ। ਜੇ ਵੀਡੀਓ ਪਸੰਦ ਆ ਰਹੀ ਹੈ, ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਹੁਣ ਫਰਾਜ਼ੀ ਦੇਖ ਲੈਂਦੇ ਹਾਂ ਕਿ ਅਸੀਂ ਗੱਲਬਾਤ ਦੌਰਾਨ ਇਹਨਾਂ ਨੂੰ ਕਿੱਦਾਂ ਯੂਜ਼ ਕਰ ਸਕਦੇ ਹਾਂ। Senti come batte il cuore, ਮਹਿਸੂਸ ਕਰ ਕਿ ਤੇਰਾ ਦਿਲ ਕਿਵੇਂ ਧੜਕਦਾ ਏ। È troppo tardi, ਬਹੁਤ ਦੇਰ ਹੋ ਗਈ ਹੈ। Dormi ora, ਹੁਣ ਸੌਂ ਜਾਓ। Se finisci in tempo, ਜੇ ਤੂੰ ਸਮੇਂ ਸਿਰ ਕੰਮ ਕਰਦਾ ਏ, avrai una sorpresa, ਤੈਨੂੰ ਇੱਕ ਸਰਪ੍ਰਾਈਜ਼ ਮਿਲੇਗਾ। Preferisci il caffè o il tè? ਕੀ ਤੁਸੀਂ ਕੌਫੀ ਜਾਂ ਚਾਹ ਨੂੰ ਤਰਜੀਹ ਦਿੰਦੇ ਹੋ, ਮਤਲਬ ਕਿਹੜਾ ਪਸੰਦ ਆ ਦੋਨਾਂ ਚੋਂ? Se hai bisogno di aiuto, ਜੇ ਤੁਹਾਨੂੰ ਮਦਦ ਦੀ ਲੋੜ ਹੈ ਤਾਂ avvertimi, ਮੈਨੂੰ ਚੇਤਾਵਨੀ ਦੇ ਦਿਓ ਜਾਂ ਮੈਨੂੰ ਦੱਸ ਦੀ ਜਾਂ ਮੈਨੂੰ ਵਾਰਨ ਕਰ ਦੀ ਪਹਿਲਾਂ। ਤੇ ਹੁਣ ਵਾਰੀ ਤੁਹਾਡੀ ਹੈ, ਤੁਸੀਂ ਇਹਨਾਂ ਸੈਂਟੈਂਸਸ ਨੂੰ Imperativo ਬਣਾਉਣਾ। ਮੈਨੂੰ ਫੋਨ ਕਰਨਾ ਨਾ ਭੁੱਲਣਾ, ਸ਼ਾਂਤੀ ਨਾਲ ਬੋਲ, ਸਕੂਲ ਨੂੰ ਕਿਤਾਬ ਲੈ ਕੇ ਆ, ਦਰਵਾਜ਼ਾ ਬੰਦ ਕਰ ਦੇ। ਤੁਸੀਂ ਇਹਨਾਂ ਸੈਂਟੈਂਸਸ ਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਲਿਖਣਾ। I hope ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਜੇ ਵੀਡੀਓ ਪਸੰਦ ਆਈ, ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਨਾ ਤਾਂ ਬਿਲਕੁਲ ਨਾ ਭੁੱਲਣਾ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ। ਜਦ ਤੱਕ ਦੇ ਲਈ ਸਭ ਨੂੰ ਸਤਿ ਸ਼੍ਰੀ ਅਕਾਲ ਜੀ।